ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹਾਜ਼ਰ ਹਾਂ ਕਰਮਾਮਾਰੀ ਕਰਮੋ ਦਾ ਦੂਜਾ ਵਿਆਹ ਦਾ ਭਾਗ ਚੌਥਾ ਲੈ ਕੇ। ਉਮੀਦ ਆ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆ ਰਹੀ ਹੋਵੇਗੀ। ਤਾਂ ਅੱਜ ਹਾਜ਼ਰ ਹਾਂ ਅਗਲੇ ਭਾਗ ਦੇ ਨਾਲ। ਹਾਦਸਾ ਇੰਨਾ ਭਿਆਨਕ ਸੀ ਕਿ ਇੱਕ ਸਰੀਆ ਨੂਰ ਦੇ ਖੱਬੇ ਮੋਢੇ ਵਿੱਚੋਂ ਨਿਕਲ ਗਿਆ ਅਤੇ ਕਰਨ ਕੰਡਕਟਰ ਵਾਲੀ ਸੀਟ ਉੱਤੇ ਬੈਠਾ ਸੀ ਤੇ ਕਰਨ ਦਾ ਵਾਲ ਵੀ ਵਿੰਗਾ ਨਹੀਂ ਹੋਇਆ, ਉਹ ਬਿਲਕੁਲ ਬਚ ਗਿਆ। ਜਿਹੜੇ ਦੋਸਤ ਪਿਛਲੀ ਸੀਟ ਉੱਤੇ ਬੈਠੇ ਸਨ, ਉਹਨਾਂ ਦੀ ਦਰਦਨਾਕ ਮੌਤ ਹੋ ਚੁੱਕੀ ਸੀ, ਕਿਉਂਕਿ ਉਹਨਾਂ ਦੇ ਛਾਤੀਆਂ ਵਿੱਚੋਂ ਪੰਜ ਛੇ ਸਰੀਏ ਸਿੱਧੇ ਨਿਕਲ ਗਏ ਸਨ। ਕਰਨ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਨੂਰ ਦੇ ਜਿਹੜਾ ਸਰੀਆ ਖੁੱਭਿਆ ਸੀ, ਉਸ ਨੂੰ ਔਖਾ ਸੌਖਾ ਕੱਢ ਹੀ ਲਿਆ। ਕਰਨ ਅਤੇ ਨੂਰ ਨੇ ਜਦੋਂ ਪਿੱਛੇ ਵੇਖਿਆ ਤਾਂ ਦੋਨੋਂ ਦੋਸਤ ਬਿਲਕੁਲ ਬੇਜਾਨ ਹਾਲਤ ਵਿੱਚ ਮੋਏ ਪਏ ਸੀ। ਨੂਰ ਨੇ ਕਰਨ ਨੂੰ ਕਿਹਾ ਕਿ ਯਾਰ, ਕਿਸੇ ਨੂੰ ਤਾਂ ਬੁਲਾ ਜਲਦੀ, ਮੇਰੀ ਛੱਡ, ਆਪਾਂ ਨੇ ਪਹਿਲਾਂ ਇਹਨਾਂ ਦੋਸਤਾਂ ਦੋਨਾਂ ਦੋਸਤਾਂ ਨੂੰ ਬੁਲਾਉਣਾ ਹੈ, ਜਲਦੀ ਕਰੋ ਯਾਰ, ਕਿਸੇ ਨੂੰ ਤਾਂ ਫੋਨ ਕਰ। ਨੂਰ ਵੀ ਬਹੁਤ ਦਰਦ ਨਾਲ ਤੜਫ ਰਿਹਾ ਸੀ, ਕਿਉਂਕਿ ਸਰੀਆ ਮੋਢੇ ਦੀ ਹੱਡੀ ਨੂੰ ਚੀਰਦਾ ਹੋਇਆ ਨਿਕਲ ਗਿਆ ਸੀ। ਉਸ ਦੀ ਹਾਲਤ ਦੇਖੀ ਨਹੀਂ ਸੀ ਜਾ ਰਹੀ। ਟਰੱਕ ਵਾਲੇ ਨੇ ਜਦੋਂ ਇਹ ਸਾਰਾ ਦ੍ਰਿਸ਼ ਦੇਖਿਆ ਤਾਂ ਉਹ ਤਾਂ ਉੱਥੋਂ ਭੱਜ ਗਿਆ। ਟਰੱਕ ਵਾਲੇ ਨੇ ਇਹ ਵੀ ਨਹੀਂ ਸੋਚਿਆ ਸੀ ਕਿ ਮੈਂ ਇਹਨਾਂ ਨੂੰ ਗੱਡੀ ਵਿੱਚੋਂ ਬਾਹਰ ਤਾਂ ਕੱਢ ਦੇਵਾਂ। ਕਰਨ ਨੇ ਔਖਾ ਸੌਖਾ ਟਾਕੀ ਨੂੰ ਲੱਤ ਮਾਰ ਕੇ ਖੋਲ੍ਹ ਦਿੱਤਾ। ਪਹਿਲਾਂ ਡਰਾਈਵਰ ਵਾਲੀ ਸੀਟ ਤੋਂ ਨੂਰ ਨੂੰ ਬਾਹਰ ਕੱਢਿਆ, ਫਿਰ ਕਰਨ ਨੇ ਨੂਰ ਦੇ ਮੋਢੇ ਉੱਤੋਂ ਗੱਡੀ ਵਿੱਚੋਂ ਕੱਢ ਕੇ ਇੱਕ ਕੱਪੜਾ ਬੰਨ੍ਹ ਦਿੱਤਾ ਤੇ ਖੂਨ ਥੱਲੇ ਡੁੱਲਣੋਂ ਹਟਾਇਆ। ਫਿਰ ਕਰਨ ਨੇ ਫੋਨ ਕਰਕੇ ਆਪਣੇ ਇੱਕ ਯਾਰ ਦੋਸਤ ਦੀ ਗੱਡੀ ਮੰਗਵਾ ਲਈ। ਫਿਰ ਕਰਮੋ ਦੇ ਫੋਨ 'ਤੇ ਫੋਨ ਆਉਣ ਲੱਗ ਪਏ, ਪਰ ਨੂਰ ਇਸ ਕਰਕੇ ਫੋਨ ਨਹੀਂ ਸੀ ਚੁੱਕ ਰਿਹਾ, ਕਰਮੋ ਇਸ ਹਾਦਸੇ ਬਾਰੇ ਸੁਣ ਕੇ ਕਿਤੇ ਹੋਰ ਸਦਮੇ ਵਿੱਚ ਨਾ ਚਲੀ ਜਾਵੇ। ਇੰਨੇ ਵਿੱਚ ਕਰਮ ਕਰਨ ਦਾ ਇੱਕ ਯਾਰ ਦੋਸਤ ਗੱਡੀ ਲੈ ਕੇ ਉਸ ਜਗ੍ਹਾ 'ਤੇ ਪਹੁੰਚ ਗਿਆ। ਜਦੋਂ ਕਰਨ ਦਾ ਦੋਸਤ ਗੱਡੀ ਲੈ ਕੇ ਉੱਥੇ ਪਹੁੰਚਿਆ ਤਾਂ ਜਲਦੀ ਜਲਦੀ ਕਰਨ ਦੇ ਦੋਸਤ ਨੇ ਅਤੇ ਕਰਨ ਨੇ ਮਿਲ ਕੇ ਜਿਹੜੇ ਦੋ ਯਾਰ ਦੋਸਤ ਗੰਭੀਰ ਹਾਲਤ ਵਿੱਚ ਪਏ ਸਨ, ਸਭ ਤੋਂ ਪਹਿਲਾਂ ਉਹਨਾਂ ਨੂੰ ਚੁੱਕ ਕੇ ਗੱਡੀ ਵਿੱਚ ਪਾਇਆ ਅਤੇ ਫਿਰ ਉਸ ਤੋਂ ਬਾਅਦ ਕਰਨ ਤੇ ਕਰਨ ਦੇ ਦੋਸਤ ਨੇ ਨੂਰ ਨੂੰ ਫੜ ਕੇ ਗੱਡੀ ਵਿੱਚ ਬਿਠਾ ਦਿੱਤਾ। ਉਹਨਾਂ ਨੇ ਸਿੱਧੇ ਨੇੜੇ ਦੇ ਸਰਕਾਰੀ ਹਸਪਤਾਲ ਵਿੱਚ ਜਾ ਕੇ ਨੂਰ ਤੇ ਦੋਨਾਂ ਦੋਸਤਾਂ ਨੂੰ ਦਾਖਲ ਕਰਵਾ ਦਿੱਤਾ। ਨੂਰ ਨੂੰ ਆਪਣੀ ਫਿਕਰ ਨਹੀਂ ਸੀ, ਉਹ ਤਾਂ ਸਿਰਫ ਜਿਹੜੇ ਦੋ ਦੋਸਤ ਹਾਲੇ ਵੀ ਬੇਹੋਸ਼ੀ ਦੀ ਹਾਲਤ ਵਿੱਚ ਸਨ, ਉਹਨਾਂ ਦੀ ਫਿਕਰ ਵਿੱਚ ਸੀ। ਕਰਮੋ ਦੇ ਮਨ ਵਿੱਚ ਇਹ ਚੱਲ ਰਿਹਾ ਸੀ ਕਿ ਪਤਾ ਨਹੀਂ ਉਸ ਦੀ ਮਾਂ ਦਾ ਕੀ ਹਾਲ ਹੋਵੇਗਾ। ਹਸਪਤਾਲ ਦੇ ਵਿੱਚ ਪਈ ਵਿਚਾਰੀ ਕਰਮੋ ਨੂੰ ਇਹ ਨਹੀਂ ਸੀ ਪਤਾ ਕਿ ਦੂਜੇ ਪਾਸੇ ਨੂਰ ਦਾ ਵੀ ਬੁਰਾ ਹਾਲ ਹੋ ਚੁੱਕਾ।
ਕਰਮੋ ਵਿਚਾਰੀ ਉਡੀਕ ਰਹੀ ਸੀ ਕਿ ਅਚਾਨਕ ਕਰਮੋ ਦੇ ਫੋਨ 'ਤੇ ਘੰਟੀ ਵੱਜੀ। ਜਦੋਂ ਕਰਮੋ ਨੇ ਦੇਖਿਆ ਇਹ ਫੋਨ ਤਾਂ ਕਿਸੇ ਹੋਰ ਦਾ ਆ ਰਿਹਾ। ਕਰਮੋ ਨੇ ਸੋਚਿਆ ਇਹ ਫੋਨ ਜ਼ਰੂਰ ਬੇਬੇ ਦੇ ਪੇਕਿਆਂ ਦਾ ਆ ਰਿਹਾ ਹੋਵੇਗਾ। ਉਸ ਦੇ ਮਨ ਵਿੱਚ ਪਤਾ ਨਹੀਂ ਕਿਹੋ ਜਿਹੇ ਖਿਆਲ ਆਉਣ ਲੱਗ ਪਏ ਅਤੇ ਕਰਮੋ ਅਤੇ ਆਪਣੀ ਮਾਂ ਬਾਰੇ ਉਹ ਸੋਚਣ ਲੱਗ ਪਈ। ਜਦੋਂ ਕਰਮੋ ਨੇ ਫੋਨ ਚੁੱਕਿਆ ਤਾਂ ਉੱਧਰੋਂ ਆਵਾਜ਼ ਕਰਨ ਦੇ ਫੋਨ ਵਿੱਚੋਂ ਨੂਰ ਦੀ ਆਈ, ਕਿਉਂਕਿ ਨੂਰ ਦਾ ਫੋਨ ਉਸ ਸਮੇਂ ਬਿਲਕੁਲ ਟੁੱਟ ਚੁੱਕਾ ਸੀ, ਕਿਉਂਕਿ ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਨੂਰ ਨੇ ਹੈਲੋ ਕਿਹਾ ਤਾਂ ਕਰਮੋ ਦੇ ਬੋਲ ਸਨ ਕਿ ਹਾਲੇ ਤੱਕ ਤੁਸੀਂ ਕਿੱਥੇ ਹੋ, ਹਜੇ ਤੱਕ ਆਏ ਕਿਉਂ ਨਹੀਂ? ਕਰਮੋ ਨੇ ਝੱਟ ਆਵਾਜ਼ ਪਛਾਣ ਲਈ ਨੂਰ ਦੀ ਅਤੇ ਫਿਰ ਨੂਰ ਕਹਿਣ ਲੱਗਾ, ਕਰਮੋ ਤੈਨੂੰ ਕੀ ਦੱਸਾਂ ਕਿਸ ਹਾਲਤ ਦੇ ਵਿੱਚ ਹਾਂ ਮੈਂ। ਕਰਮੋ ਨੇ ਪੁੱਛਿਆ, ਤੁਹਾਨੂੰ ਕੀ ਹੋਇਆ ਜੀ? ਨੂਰ ਆਖਣ ਲੱਗ ਗਿਆ ਕਿ ਸਾਡਾ ਐਕਸੀਡੈਂਟ ਹੋ ਚੁੱਕਾ। ਜਦੋਂ ਇਹ ਬੋਲ ਕਰਮੋ ਨੇ ਸੁਣੇ ਤਾਂ ਇੱਕ ਵਾਰ ਤਾਂ ਕਰਮੋ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਅਤੇ ਕਰਮੋ ਨੇ ਲੰਬਾ ਹੌਂਕਾ ਲੈ ਕੇ ਪੁੱਛਿਆ, ਤੁਹਾਨੂੰ ਤਾਂ ਨਹੀਂ ਕੁਝ ਹੋਇਆ? ਤੁਸੀਂ ਠੀਕ ਹੋ? ਸੱਟ ਤਾਂ ਨਹੀਂ ਲੱਗੀ ਤੁਹਾਡੇ? ਨੂਰ ਨੇ ਕਿਹਾ, ਨਹੀਂ, ਬਸ ਮੇਰੇ ਮੋਢੇ 'ਤੇ ਥੋੜ੍ਹੀ ਸੱਟ ਲੱਗੀ ਆ, ਵੈਸੇ ਮੈਂ ਠੀਕ ਹਾਂ। ਕਰਮੋ ਨੇ ਪੁੱਛਿਆ, ਤੁਸੀਂ ਇਸ ਵੇਲੇ ਕਿੱਥੇ ਹੋ? ਅਸੀਂ ਇਸ ਵੇਲੇ ਸਰਕਾਰੀ ਹਸਪਤਾਲ ਵਿੱਚ ਹਾਂ, ਆਪਣੇ ਹੀ ਸ਼ਹਿਰ ਵਿੱਚ। ਕਰਮੋ ਨੇ ਆਪਣੇ ਗੁਆਂਢ ਵਿੱਚੋਂ ਇੱਕ ਮੁੰਡਾ ਸੱਦਿਆ ਤੇ ਉਸ ਦੇ ਨਾਲ ਬੈਠ ਕੇ ਸਿੱਧਾ ਹਸਪਤਾਲ ਦੇ ਵਿੱਚ ਪਹੁੰਚ ਗਈ। ਜਦੋਂ ਉਸ ਨੇ ਨੂਰ ਨੂੰ ਹਸਪਤਾਲ ਵਿੱਚ ਬੈੱਡ 'ਤੇ ਪਏ ਵੇਖਿਆ ਤਾਂ ਕਰਮੋ ਦੇ ਅੱਖਾਂ ਸਾਹਮਣੇ ਦਵਿੰਦਰ ਦੀ ਮੌਤ ਵਾਲਾ ਦ੍ਰਿਸ਼ ਆ ਗਿਆ ਅਤੇ ਉੱਥੇ ਬੈਠ ਕੇ ਨੂਰ ਦੇ ਗਲ ਲੱਗ ਕੇ ਰੋਣ ਲੱਗ ਪਈ ਤੇ ਆਖਣ ਲੱਗ ਪਈ ਕਿ ਜੇਕਰ ਤੁਹਾਨੂੰ ਕੁਛ ਹੋ ਜਾਂਦਾ ਤਾਂ ਮੇਰਾ ਪਤਾ ਨਹੀਂ ਕੀ ਬਣਨਾ ਸੀ ਅੱਗੇ। ਨੂਰ ਆਖਣ ਲੱਗਾ, ਕੁਝ ਨਹੀਂ ਹੁੰਦਾ ਕਮਲੀਏ, ਸਭ ਕੁਝ ਠੀਕ ਹੋ ਜਾਏਗਾ, ਬਸ ਤੂੰ ਹੌਸਲਾ ਰੱਖੀਂ, ਐਵੇਂ ਨਾ ਢੇਰੀ ਢਾਹ। ਉਧਰ ਕਰਮੋ ਦੇ ਫੋਨ ਉੱਤੇ ਇੱਕ ਹੋਰ ਘੰਟੀ ਵੱਜਦੀ ਹੈ ਤੇ ਉਹ ਫੋਨ ਕਰਮੋ ਦੇ ਭਰਾ ਦਾ ਹੁੰਦਾ ਹੈ, ਉਸਦੇ ਪੇਕਿਆਂ ਤੋਂ। ਹਾਏ ਭੈਣੇ, ਤੂੰ ਕਿੱਥੇ ਰਹਿ ਗਈ, ਦੱਸ ਤੂੰ ਕਿਉਂ ਨਹੀਂ ਆ ਸਕੀ? ਕਰਮੋ ਦੇ ਭਰਾ ਦਾ ਰੋਂਦੇ ਰੋਂਦੇ ਫੋਨ ਆ ਗਿਆ। ਕਰਮੋ ਵੀ ਇੱਕਦਮ ਰੋ ਪਈ ਤੇ ਰੋਂਦੀ ਰੋਂਦੀ ਪੁੱਛਣ ਲੱਗੀ, ਭਰਾਵਾ ਕੀ ਗੱਲ ਹੋਈ, ਤੂੰ ਇੰਨਾ ਕਿਉਂ ਰੋ ਰਿਹਾ? ਭਰਾਵਾ ਸੱਚ ਦੱਸ, ਸੁੱਖ ਵੀ ਹੈ ਨਾ ਇੱਥੇ? ਤਾਂ ਜਦੋਂ ਕਰਮੋ ਨੇ ਆਪਣੇ ਭਰਾ ਨੂੰ ਇਹ ਗੱਲਾਂ ਪੁੱਛੀਆਂ ਤਾਂ ਉਸਦੇ ਭਰਾ ਦਾ ਗਲਾ ਹੋਰ ਭਰ ਆਇਆ ਤੇ ਹੰਝੂ ਪੂੰਝਦਾ ਪੂੰਝਦਾ ਰੋ ਪਿਆ ਤੇ ਮੈਂ ਹੁਣ ਸਾਡੇ ਮਾਤਾ ਜੀ ਇਸ ਦੁਨੀਆ ਵਿੱਚ ਨਹੀਂ ਰਹੇ। ਕਰਮੋ ਭੈਣੇ, ਸਾਡੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਭੈਣੇ, ਸਾਡਾ ਤਾਂ ਜੱਗ ਹੀ ਉੱਜੜ ਗਿਆ, ਸਾਡਾ ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ। ਜਦੋਂ ਕਰਮੋ ਨੇ ਇਹ ਸ਼ਬਦ ਆਪਣੇ ਭਰਾ ਦੇ ਮੂੰਹੋਂ ਸੁਣੇ ਤਾਂ ਕਰਮੋ ਦੇ ਅੰਦਰੋਂ ਇੱਕ ਚੀਸ ਜਿਹੀ ਨਿਕਲੀ ਅਤੇ ਜਿਸ ਹੱਥ ਵਿੱਚ ਫੋਨ ਸੀ ਉਸੇ ਹੱਥ ਨਾਲ ਫੋਨ ਆਪਣੇ ਆਪ ਕੰਨ ਤੋਂ ਹਟ ਗਿਆ ਤੇ ਕਰਮੋ ਦੇ ਬੁੱਲ੍ਹ ਬੰਦ ਅਤੇ ਅੱਖਾਂ ਨੀਵੀਆਂ ਹੋ ਗਈਆਂ। ਕਰਮੋ ਦਾ ਨਾ ਰੋਣਾ ਨਿਕਲਿਆ ਤੇ ਨਾ ਹੀ ਕੁਝ ਬੋਲ ਪਾਈ। ਇੰਜ ਲੱਗਦਾ ਸੀ ਕਿ ਕਰਮੋ ਦੀ ਸਾਰੀ ਦੁਨੀਆ ਹੀ ਉੱਜੜ ਗਈ। ਨੇੜੇ ਨੂਰ ਬੈੱਡ ਉੱਤੇ ਪਿਆ ਸੀ। ਨੂਰ ਨੇ ਜਦ ਕਰਮੋ ਨੂੰ ਸੁੰਨ-ਮਸੁੰਨੀ ਹੁੰਦੇ ਦੇਖਿਆ ਤਾਂ ਨੂਰ ਨੇ ਇੱਕਦਮ ਕਰਮੋ ਦੀ ਬਾਂਹ ਨੂੰ ਝੰਜੋੜਦੇ ਹੋਏ ਪੁੱਛਿਆ, "ਕੀ ਗੱਲ ਹੋ ਗਈ ਕਰਮੋ?" ਕਰਮੋ ਬਹੁਤ ਹੌਲੀ ਜਿਹੀ ਬੋਲ ਕੇ ਦੱਸ ਰਹੀ ਸੀ, "ਪੇਕਿਆਂ ਤੋਂ ਵੀਰੇ ਦਾ ਫੋਨ ਆਇਆ ਸੀ, ਉਹਨਾਂ ਨੇ ਦੱਸਿਆ ਕਿ ਮੰਮੀ ਨਹੀਂ ਰਹੇ।" ਫਿਰ ਨੂਰ ਦਾ ਜਿਹੜਾ ਹੱਥ ਸਹੀ ਸੀ, ਉਸ ਨਾਲ ਨੂਰ ਨੇ ਕਰਮੋ ਦੇ ਹੱਥ ਨੂੰ ਘੁੱਟਿਆ ਤੇ ਕੁਝ ਸਮੇਂ ਬਾਅਦ ਨੂਰ ਨੇ ਆਪਣੇ ਸਹੁਰਿਆਂ ਦੇ ਘਰ ਫੋਨ ਮਿਲਾਇਆ ਅਤੇ ਸਾਰੀ ਵਾਰਦਾਤ ਪੁੱਛੀ। ਆਖਰ ਵਿੱਚ ਕਰਮੋ ਦੇ ਭਰਾ ਨੇ ਵੀ ਨੂਰ ਦਾ ਹਾਲ ਚਾਲ ਪੁੱਛਿਆ ਕਿ ਭਾਜੀ ਤੁਸੀਂ ਠੀਕ ਹੋ? ਤੇ ਫਿਰ ਨੂਰ ਨੇ ਵੀ ਦੱਸਿਆ ਕਿ ਮੇਰਾ ਵੀ ਐਕਸੀਡੈਂਟ ਹੋ ਚੁੱਕਾ। ਇਹ ਗੱਲ ਸੁਣ ਕੇ ਕਰਮੋ ਦੇ ਭਰਾ ਨੂੰ ਹੋਰ ਵੀ ਚਿੰਤਾ ਪੈ ਗਈ। ਉਹਨਾਂ ਨੂੰ ਤਾਂ ਪਹਿਲਾਂ ਹੀ ਬਹੁਤ ਵੱਡੀ ਮੁਸ਼ਕਲ ਵਿੱਚ ਗੁਜ਼ਰਨਾ ਪੈ ਰਿਹਾ ਸੀ। ਕਰਮੋ ਦੇ ਭਰਾ ਦੇ ਸਾਹਮਣੇ ਉਹਦੀ ਮੋਈ ਮਾਂ ਪਈ ਹੋਈ ਸੀ, ਜਿਸ ਨੂੰ ਵੇਖ-ਵੇਖ ਕੇ ਕਰਮੋ ਦੇ ਭਰਾ ਦੀ ਜਾਨ ਨਿਕਲ ਰਹੀ ਸੀ। ਫਿਰ ਕਰਮੋ ਦੇ ਭਰਾ ਨੇ ਵੱਡਾ ਸਾਹ ਲੈ ਕੇ ਨੂਰ ਨੂੰ ਸਾਰੀ ਗੱਲ ਉਸ ਬਾਰੇ ਪੁੱਛੀ। ਨੂਰ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਬਾਈ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਬਿਲਕੁਲ ਠੀਕ ਹਾਂ, ਤੁਸੀਂ ਉੱਥੋਂ ਦਾ ਕੰਮ ਸੰਭਾਲੋ, ਮੇਰੀ ਫਿਕਰ ਨਾ ਕਰੋ। ਇੰਨੇ ਨੂੰ ਕਰਮੋ ਦਾ ਰੋ-ਰੋ ਕੇ ਬੁਰਾ ਹਾਲ ਹੋ ਚੁੱਕਾ ਸੀ। ਦੂਜੇ ਪਾਸੇ ਮੇਰਾ ਜਿੰਦ ਮਾਹੀ ਜ਼ਖਮੀ ਪਿਆ ਹੈ ਤੇ ਇੱਕ ਮੇਰੀ ਮਾਂ ਦੁਨੀਆ 'ਤੇ ਨਹੀਂ ਰਹੀ। ਕਰਮੋ ਹੁਣ ਬਿਲਕੁਲ ਚੁੱਪ ਹੋ ਗਈ ਸੀ। ਸਿਰਫ ਅੱਖਾਂ ਵਿੱਚ ਮਾਂ ਦੀ ਮੌਤ ਦੇ ਦਰਦ ਦੇ ਹੰਝੂ ਟਪਕ ਰਹੇ ਸਨ। ਨੂਰ ਦੀ ਬਾਂਹ ਵਿੱਚ ਵੀ ਦਰਦ ਲਗਾਤਾਰ ਵੱਧਦਾ ਜਾ ਰਿਹਾ ਸੀ ਤੇ ਨੂਰ ਨੇ ਕਰਨ ਨੂੰ ਕਿਹਾ, ਭਰਾਵਾ, ਡਾਕਟਰ ਨੂੰ ਪੁੱਛ ਕੇ ਆ ਕਿ ਜਿਹੜੇ ਦੋ ਦੋਸਤ ਆਪਣੇ ਨਾਲ ਸਨ, ਕੀ ਉਹ ਸੱਚੀ ਮੁੱਚੀ ਮਰ ਗਏ ਹਨ ਕਿ ਹਾਲੇ ਵੀ ਕੋਈ ਉਹਨਾਂ ਦੀ ਉਮੀਦ ਹੈ? ਤਾਂ ਕਰਨ ਨੇ ਨੂਰ ਨੂੰ ਕਿਹਾ, ਭਰਾਵਾ, ਮੇਰੀ ਗੱਲ ਪਹਿਲਾਂ ਹੀ ਡਾਕਟਰ ਨਾਲ ਹੋ ਚੁੱਕੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਦੋਵੇਂ ਹੀ ਆਪਣੀ ਜ਼ਿੰਦਗੀ ਨੂੰ ਅਲਵਿਦਾ ਕਹਿ ਗਏ ਹਨ। ਇਹ ਗੱਲਾਂ ਸੁਣ ਕੇ ਨੂਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਕਰਨ ਦੀ ਕਰਨ ਵੀ ਨੂਰ ਦੇ ਗਲ ਲੱਗ ਕੇ ਰੋਣ ਲੱਗ ਪਿਆ ਤੇ ਰੋਂਦਾ ਹੋਇਆ ਕਹਿ ਰਿਹਾ ਸੀ ਕਿ ਨੂਰ, ਅਸੀਂ ਦੋਵੇਂ ਉਹਨਾਂ ਦੋਵਾਂ ਨੂੰ ਨਹੀਂ ਬਚਾ ਸਕੇ ਯਾਰ, ਇਹ ਭਾਣਾ ਵੀ ਹੁਣੇ ਹੀ ਵਰਤਣਾ ਸੀ। ਇੰਨੇ ਨੂੰ ਉਹਨਾਂ ਦੋਨਾਂ ਦੋਸਤਾਂ ਦੇ ਘਰ ਵਾਲੇ ਵੀ ਹਸਪਤਾਲ ਵਿੱਚ ਆ ਗਏ। ਨੂਰ ਅਤੇ ਕਰਨ ਨੇ ਫੋਨ ਉੱਤੇ ਉਹਨਾਂ ਦੇ ਘਰਦਿਆਂ ਨੂੰ ਉਹਨਾਂ ਦੀ ਮੌਤ ਬਾਰੇ ਨਹੀਂ ਸੀ ਦੱਸਿਆ। ਨੂਰ ਕਰਨ ਨੂੰ ਕਹਿਣ ਲੱਗਾ ਕਿ ਭਰਾਵਾ, ਜੇਕਰ ਉਹਨਾਂ ਦੇ ਘਰਦਿਆਂ ਨੂੰ ਦੱਸਣਾ ਵੀ ਹੈ ਤਾਂ ਤੂੰ ਸਿਰਫ ਉਹਨਾਂ ਦੇ ਪਿਤਾ ਨੂੰ ਇਸ ਗੱਲ ਬਾਰੇ ਦੱਸੀਂ, ਉਹਨਾਂ ਦੇ ਸਾਰੇ ਜੀਆਂ ਨੂੰ ਨਾ ਦੱਸੀਂ, ਕਿਉਂਕਿ ਹਸਪਤਾਲ ਵਿੱਚ ਇਸ ਗੱਲ ਦਾ ਪਤਾ ਹੋਣ ਕਰਕੇ ਰੌਲਾ ਹੀ ਨਾ ਪੈ ਜਾਵੇ। ਫਿਰ ਕਰਨ ਨੇ ਦੋਵਾਂ ਦੋਸਤਾਂ ਦੇ ਪਿਤਾ ਨੂੰ ਇਸ ਹੋਣੀ ਬਾਰੇ ਦੱਸ ਦਿੱਤਾ। ਉੱਧਰ ਉਹਨਾਂ ਦੋ ਉਹਨਾਂ ਦੇ ਪਿਤਾ ਵੀ ਆ ਗਏ, ਜਿਨ੍ਹਾਂ ਦੇ ਇਕੱਲੇ ਇਕੱਲੇ ਪੁੱਤਰ ਸਨ ਤੇ ਦੋਨਾਂ ਦੇ। ਨੂਰ ਤੇ ਕਰਨ ਤੋਂ ਉਹਨਾਂ ਦੇ ਪਰਿਵਾਰਾਂ ਦਾ ਦੁੱਖ ਦੇਖ ਕੇ ਝੱਲਿਆ ਨਹੀਂ ਸੀ ਜਾ ਰਿਹਾ। ਨੂਰ, ਕਰਮੋ ਤੇ ਕਰਨ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਯਾਰ, ਉਹਨਾਂ ਦੇ ਪਰਿਵਾਰਾਂ ਦੇ ਤਾਂ ਚਿਰਾਗ ਹੀ ਬੁਝ ਗਏ ਹਨ, ਉਹਨਾਂ ਦੀਆਂ ਮਾਵਾਂ ਦੀਆਂ ਸੱਧਰਾਂ ਹੀ ਤਹਿਸ-ਨਹਿਸ ਹੋ ਗਈਆਂ ਹਨ। ਭਰੀ ਜਵਾਨੀ ਦੇ ਪਿੱਛੇ ਦੋ ਪੁੱਤਰਾਂ ਦੀ ਲਾਸ਼ ਹਸਪਤਾਲ ਵਿੱਚ ਪਈ ਸੀ। ਨੂਰ ਅਤੇ ਕਰਨ ਹਾਲੇ ਵੀ ਗੱਲ ਕਰ ਰਹੇ ਸੀ ਕਿ ਹਸਪਤਾਲ ਵਿੱਚ ਪੁਲਿਸ ਆ ਗਈ। ਇਹ ਸਭ ਕੁਝ ਦੇਖ ਕੇ ਨੂਰ ਤੇ ਕਰਨ ਦਾ ਦਿਲ ਵੀ ਦਹਿਲ ਗਿਆ। ਸੋਚਣ ਲੱਗ ਪਏ ਕਿ ਪੁਲਿਸ ਨੂੰ ਕਿਸੇ ਨੇ ਦੱਸ ਦਿੱਤਾ ਯਾਰ। ਕਰਮੋ ਨੇ ਜਦ ਪੁਲਿਸ ਨੂੰ ਦੇਖਿਆ ਤਾਂ ਉਸ ਵਿਚਾਰੀ ਦਾ ਤਾਂ ਮੂੰਹ ਨੂਰ ਵੱਲ ਹੀ ਰਹਿ ਗਿਆ ਅਤੇ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਮਨ ਹੀ ਮਨ ਵਿੱਚ ਡਰ ਗਈ। ਪੁਲਿਸ ਵਾਲੇ ਨੇ ਨੂਰ ਨੂੰ ਨਾਲ ਹੀ ਚੁੱਕ ਕੇ ਲੈ ਗਏ ਤੇ ਕਰਨ ਨੂਰ ਅਤੇ ਕਰਮੋ ਦੇ ਦਿਮਾਗ ਵਿੱਚ ਮਾਨਸਿਕ ਤਣਾਅ ਵੱਧਦਾ ਜਾ ਰਿਹਾ ਸੀ। ਇੰਝ ਲੱਗਦਾ ਸੀ ਕਿ ਜਿਵੇਂ ਕੋਈ ਜਵਾਲਾਮੁਖੀ ਫਟਣ ਵਾਲਾ ਹੋਵੇ। ਦੂਜੇ ਪਾਸੇ ਕਰਮੋ ਦੇ ਪੇਕਿਆਂ ਵਿੱਚ ਉਸ ਦੀ ਮਾਂ ਦੀ ਲਾਸ਼ ਪਈ ਹੋਈ ਸੀ, ਕਰਮੋ ਦਾ ਇੰਤਜ਼ਾਰ ਕਰ ਰਹੀ ਸੀ। ਆ ਤੇਰੇ ਕਰਮੋ ਅਤੇ ਕਰਮੋ ਦੇ ਮਨ ਹੀ ਮਨ ਵਿੱਚ ਬਹੁਤ ਵੱਡੀ ਦੁਵਿਧਾ, ਪਰੇਸ਼ਾਨੀ ਪੈਦਾ ਹੋ ਚੁੱਕੀ ਸੀ। ਸੋਚ ਰਹੀ ਸੀ ਕਿ ਕਿੱਥੇ ਜਾਵਾਂ ਤੇ ਕਿੱਥੇ ਨਾ ਜਾਵਾਂ, ਕਿਉਂਕਿ ਉਸ ਦੇ ਨੇੜੇ ਨੂਰ ਜ਼ਖਮੀ ਪਿਆ ਸੀ ਤੇ ਇਸ ਮਾਮਲੇ ਬਾਰੇ ਜਾਣਕਾਰੀ ਲੈਣ ਵਾਸਤੇ ਪੁਲਿਸ ਹਸਪਤਾਲ ਵਿੱਚ ਪਹੁੰਚ ਚੁੱਕੀ ਸੀ। ਚਾਰੇ ਪਾਸਿਓਂ ਘਿਰੀ ਹੋਈ ਕਰਮੋ ਨੇ ਨੂਰ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਕਰਮੋ ਨੇ ਨੂਰ ਨੂੰ ਪੁੱਛਿਆ ਕਿ ਤੁਸੀਂ ਦੱਸੋ ਜੀ, ਮੈਂ ਕਿੱਥੇ ਜਾਵਾਂ ਤੇ ਕਿੱਥੇ ਨਾ ਜਾਵਾਂ। ਨੂਰ ਨੇ ਕਰਮੋ ਦੀਆਂ ਅੱਖਾਂ ਦੇ ਹੰਝੂ ਪੂੰਝਦੇ ਹੋਏ ਕਿਹਾ, ਕਮਲੀਏ, ਐਵੇਂ ਕਿਤੇ ਪਾਗਲ ਨਾ ਹੋ ਜਾਵੇਂ ਤੂੰ ਰੋ ਰੋ ਕੇ। ਪਹਿਲਾਂ ਤੂੰ ਰੋਣਾ ਬੰਦ ਕਰ ਤੇ ਤੂੰ ਪਹਿਲਾਂ ਹੀ ਬਹੁਤ ਦੁੱਖ ਭੋਗ ਚੁੱਕੀ ਐਂ। ਤੂੰ ਮੇਰੀ ਫਿਕਰ ਨਾ ਕਰ, ਮੈਂ ਇੱਥੇ ਠੀਕ ਹਾਂ, ਸਭ ਕੁਝ ਸੰਭਾਲ ਲਵਾਂਗਾ। ਤੂੰ ਜਾ, ਪੇਕੇ ਜਾ ਤੇ ਮੰਮੀ ਦੇ ਸਸਕਾਰ ਵਿੱਚ ਜਾ ਕੇ ਸ਼ਾਮਲ ਹੋ। ਜਦੋਂ ਇਹ ਲਫ਼ਜ਼ ਕਰਮੋ ਨੇ ਨੂਰ ਦੇ ਮੂੰਹੋਂ ਸੁਣੇ ਤਾਂ ਕਰਮੋ ਨੇ ਨੂਰ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਕਹਿਣ ਲੱਗੀ ਕਿ ਮੈਂ ਹੁਣ ਤੁਹਾਨੂੰ ਨਹੀਂ ਖੋਹਣਾ ਚਾਹੁੰਦੀ, ਕਿਉਂਕਿ ਇੱਥੇ ਪੁਲਿਸ ਵੀ ਆ ਚੁੱਕੀ ਹੈ, ਉਹਨਾਂ ਨੇ ਪਤਾ ਨਹੀਂ ਤੁਹਾਡੇ ਤੋਂ ਕੀ ਕੀ ਪੁੱਛਣਾ ਹੈ। ਅੰਦਰੋਂ ਤਾਂ ਮੇਰਾ ਤਾਂ ਅੰਦਰੋਂ ਕਲੱਜ ਕਲੇਜਾ ਫਟਦਾ ਜਾ ਰਿਹਾ। ਬਸ ਮੈਂ ਇਹ ਫੈਸਲਾ ਨਹੀਂ ਕਰ ਪਾ ਰਹੀ ਕਿ ਮੈਂ ਤੁਹਾਡੇ ਕੋਲ ਰਵਾਂ ਕਿ ਉੱਥੇ ਜਾਵਾਂ। ਜਦੋਂ ਕਰਮੋ ਆਪਣਾ ਮੁੱਖ ਮੋੜ ਕੇ ਵੇਖਦੀ ਤਾਂ ਇੱਕ ਲੰਬਾ ਲੰਜਾ ਥਾਣੇਦਾਰ ਦੋ ਪੁਲਸੀਆਂ ਦੇ ਨਾਲ ਉਹਨਾਂ ਦੇ ਵੱਲ ਨੂੰ ਵੱਧਦਾ ਆ ਰਿਹਾ ਸੀ। ਇਹ ਸਾਰਾ ਕੁਝ ਵੇਖ ਕੇ ਕਰਮੋ ਹੋਰ ਵੀ ਡਰ ਗਈ ਅਤੇ ਨੂਰ ਨੇ ਕਰਮੋ ਦੇ ਹੱਥ ਨੂੰ ਘੁੱਟ ਕੇ ਫੜ ਲਿਆ।
ਨੂਰ ਦੇ ਮਿੱਤਰ ਕਰਨ ਨੇ ਵੀ ਸਾਹ ਸਾਹ ਖਿੱਚ ਕੇ ਲਿਆ ਤੇ ਪਤਾ ਨਹੀਂ ਕਿੱਦਾਂ ਦਾ ਵਰਤਾਓ ਹੋਊਗਾ ਸਾਡੇ ਨਾਲ, ਮਨ ਵਿੱਚ ਇਹ ਸੋਚ ਰਿਹਾ ਸੀ। ਤਾਂ ਥਾਣੇਦਾਰ ਸਭ ਤੋਂ ਪਹਿਲਾਂ ਆ ਕੇ ਨੂਰ ਦਾ ਹਾਲ ਚਾਲ ਪੁੱਛਣਾ ਸ਼ੁਰੂ ਕਰ ਦਿੰਦਾ। ਬਾਅਦ ਵਿੱਚ ਜਿੰਨਾ ਵੀ ਹਾਦਸਾ ਇਹਨਾਂ ਚਾਰ ਮਿੱਤਰਾਂ ਨਾਲ ਵਾਪਰਿਆ, ਉਸ ਬਾਰੇ ਜਾਣਕਾਰੀ ਲੈਣੀ ਸ਼ੁਰੂ ਕਰਦਾ। ਇਹ ਸਭ ਕੁਝ ਦੇਖ ਕੇ ਕਰਮੋ ਦੇ ਸਾਹਾਂ ਵਿੱਚ ਸਾਹ ਆਉਂਦੇ ਨੇ, ਥੋੜ੍ਹੀ ਜਿਹੀ ਫਿਕਰ ਹੋ ਜਾਂਦੀ ਹੈ। ਮਨ ਹੀ ਮਨ ਵਿੱਚ ਸੋਚਣ ਲੱਗ ਜਾਂਦੀ ਹੈ ਕਿ ਸ਼ੁਕਰ ਹੈ ਪਰਮਾਤਮਾ ਤੇਰਾ ਤੇਰਾ ਕਿ ਅਜੇ ਤੱਕ ਅਜਿਹਾ ਕੁਝ ਨਹੀਂ ਵਾਪਰਿਆ ਜੋ ਮੈਂ ਆਪਣੇ ਦਿਮਾਗ ਵਿੱਚ ਸੋਚ ਰਹੀ ਸੀ। ਥਾਣੇਦਾਰ ਸਾਰੇ ਬਿਆਨ ਲੈ ਕੇ ਉੱਥੋਂ ਚਲਾ ਜਾਂਦਾ ਹੈ। ਫਿਰ ਕਰਨ ਅਤੇ ਨੂਰ ਨੂੰ ਵੀ ਥੋੜ੍ਹੀ ਰਾਹਤ ਮਿਲ ਜਾਂਦੀ ਹੈ। ਦੂਜੇ ਪਾਸੇ ਕਰਮੋ ਦੀ ਮਾਂ ਦਾ ਸੰਸਕਾਰ ਹੋਣ ਹੀ ਵਾਲਾ ਹੈ ਤੇ ਕਰਮੋ ਕਰਨ ਨੂੰ ਆਖਦੀ ਹੈ ਕਿ ਵੀਰੇ, ਤੁਸੀਂ ਜਲਦੀ ਤੋਂ ਜਲਦੀ ਚੱਲਣ ਦੀ ਖੇਚਲ ਕਰੋ, ਕਿਉਂਕਿ ਮੇਰੇ ਪੇਕਿਆਂ ਤੋਂ ਬਹੁਤ ਜ਼ਿਆਦਾ ਫੋਨ ਆ ਰਹੇ ਨੇ। ਤਦ ਹੀ ਕਰਨ ਅਤੇ ਕਰਮੋ ਦੋਨੋਂ ਮੋਟਰਸਾਈਕਲ 'ਤੇ ਬੈਠ ਕੇ ਮਾਂ ਦੇ ਸੰਸਕਾਰ ਲਈ ਚੱਲ ਪੈਂਦੇ ਨੇ। ਕੁਝ ਕੁ ਘੰਟਿਆਂ ਦੇ ਸਫ਼ਰ ਤੋਂ ਬਾਅਦ ਉਹ ਦੋਵੇਂ ਕਰਮੋ ਦੇ ਪਿੰਡ ਪਹੁੰਚ ਜਾਂਦੇ ਨੇ। ਉੱਥੋਂ ਦਾ ਦ੍ਰਿਸ਼ ਕਰਮੋ ਤੋਂ ਵੇਖਿਆ ਨਹੀਂ ਸੀ ਜਾ ਰਿਹਾ। ਉਸ ਦੇ ਭਰਾ ਤੇ ਚਾਚੇ ਤਾਇਆਂ ਦੇ ਮੁੰਡੇ ਮਾਂ ਦਾ ਸੰਸਕਾਰ ਕਰਨ ਵਾਸਤੇ ਲੱਕੜਾਂ ਇਕੱਠੀਆਂ ਕਰ ਰਹੇ ਸਨ ਤੇ ਮਾਂ ਅਤੇ ਘਰ ਵਿੱਚ ਬਹਿ ਕੇ ਪਿੰਡ ਦੀਆਂ ਔਰਤਾਂ ਕਰਮੋ ਤੇ ਮਾਂ ਦੇ ਪਿਆਰ ਬਾਰੇ ਗੱਲਾਂ ਕਰ ਰਹੀਆਂ ਸਨ। ਹਾਂਜੀ, ਇਹ ਸੀ ਅੱਜ ਦੀ ਕਹਾਣੀ ਦਾ ਭਾਗ ਚੌਥਾ। ਕੱਲ੍ਹ ਨਵੇਂ ਭਾਗ ਨਾਲ ਹਾਜ਼ਰ ਹੋਵਾਂਗੇ। ਧੰਨਵਾਦ ਜੀ।